ਪਹਿਲੇ ਦੀ ਰਿਕਵਰੀ ਕਰਾਉਣ ਦੇ ਉਸ ਤੇ ਫਾਇਦਾ ਉਠਾਇਆ ਉਹਨੇ ਆਪਣਾ ਵੈਪਨ ਕੱਢ ਲਿਆ ਉਥੋਂ ਔਰ ਉਸਨੇ ਪੁਲਿਸ ਤੇ ਫਾਇਰ ਕੀਤਾ ਪੰਜਾਬ ਪੁਲਿਸ ਤੇ ਲੁਟੇਰੀਆਂ ਦੇ ਵਿਚਾਲੇ ਅੱਧੀ ਰਾਤ ਨੂੰ ਗੋਲੀਆਂ ਚੱਲੀਆਂ ਫਤਿਹਗੁਰ ਸਾਹਿਬ ਦੀ ਬਸੀ ਪਠਾਨਾ ਤੇ ਐਨਕਾਊਂਟਰ ਹੋਇਆ ਲੁਟੇਰੇ ਦੇ ਪੈਰ ਤੇ ਗੋਲੀ ਲੱਗੀ ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਵਾਰ-ਵਾਰ ਬਚ ਗਏ ਦਸਦੀ ਕੇ 25 ਲੱਖ ਰੁਪਏ ਦੀ ਲੁੱਟ ਦਾ ਮਾਮਲਾ ਲੋਹਨਗਰੀ ਮੰਡੀ ਗੋਵਿੰਦਗੜ੍ਹ ਦੇ ਵਿੱਚ 25 ਲੱਖ ਰੁਪਏ ਦੀ ਲੁੱਟ ਕੀਤੀ ਗਈ ਸੀ ਇਸ ਘਟਨਾ ਤੋਂ ਬਾਅਦ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਸੀ ਤੇ ਤਿੰਨ ਲੁੱਟੇਰੇ ਕਾਬੂ ਕਰ ਲਏ ਗਏ ਸੀ ਪੁੱਛਗਿੱਦੇ ਦੌਰਾਨ ਜਦੋਂ ਲੁੱਟੇਰਿਆਂ ਨੇ ਸਬਕਾਰ ਕੀਤਾ ਕਿ ਉਹਨਾਂ ਨੇ ਲੁੱਟ ਦੀ ਰਕਮ ਬਸੀ ਪਠਾਣਾ ਦੇ ਵਿੱਚ ਗੱਡੀ 'ਚ ਰੱਖੀ ਹੈ ਜਿਵੇਂ ਹੀ ਉਹਨਾਂ ਨੂੰ ਉੱਥੇ ਲੈ ਕੇ ਗਏ ਤਾਂ ਲੁੱਟੇਰੇ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਜਿਸ ਵਾਰ ਪੁਲਿਸ ਨੇ ਵੀ ਜਵਾਬੀ ਕਾਰਵਾਈ ਦੇ ਵਿੱਚ ਲੁਟੇਰੇ ਦੇ ਉੱਤੇ ਫਾਇਰਿੰਗ ਕੀਤੀ ਤੇ ਉਹ ਜ਼ਖਮੀ ਹੋ ਕੇ ਜ਼ਮੀਨ ਉੱਤੇ ਡਿੱਗ ਪਿਆ। ਜੀ। ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਵਿੰਦਗੜ੍ਹ। ਅ ਜਿਸ ਤੇ ਆਪਾਂ ਐਫ ਆਈ ਆਰ ਨੰਬਰ 17 2024 ਦਰਜ ਕੀਤੀ ਸੀ ਅੰਡਰ ਸੈਕਸ਼ਨ 395 ਚੌਤੀ ਔਰ 25 ਆਮ ਸੈਕਟਿਵ ਔਰ ਉਸ ਸਨੂ ਸੂਚਨਾ ਮਿਲੀ ਸੀ ਐਸਐਸਪੀ ਸਾਹਿਬ ਮਨਜੋਗ ਐਸਐਸਪੀ ਸਾਹਿਬ ਨੇ ਵੱਖੋਕ ਟੀਮਾਂ ਬਣਾਈ ਸੀ ਜਿਹੜੀ ਟੀਮਾਂ ਰੇਡ ਕਰ ਰਹੀ ਸੀ ਜਿਸ ਦੇ ਸਬ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਉਸ ਕਰਕੇ ਸਾਡੇ ਡੀਐਸਪੀ ਜਿਹੜੇ ਹੈਗੇ ਬਸੀ ਡੀਐਸਪੀ ਮੰਡੀ ਗੋਵਿੰਦਗੜ ਸਾਡੇ ਸੀਆਈਏ ਇੰਚਾਰਜ ਹੋਰ ਜਿਹੜੇ ਐਸਐਚਓਜ਼ ਹੈਗੇ ਉਹਨਾਂ ਦੀ ਸਬਦੀ ਆਪਣਾ ਵੱਖੀ ਵੱਖਟੀ ਟੀਮ ਬਣਾਈ ਸੀ ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਉਸ ਕਰਕੇ ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾ ਫੜ ਲਿਆ ਹੈ ਇੱਥੇ ਜਦੋਂ ਰਿਕਵਰੀ ਹੋਣੀ ਸੀ ਤੋਂ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਜਿਹੜਾ ਸਮਾਨ ਸੀਗਾ ਜਿਹੜਾ ਪੈਸੇ ਸੀਗੇ ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਨ ਜਦੋਂ ਇੱਥੇ ਆਇਆ ਤੋਂ ਗੱਡੀ ਦੇ ਵਿੱਚ ਇੱਕ ਬੁਲੈਰੋ ਗੱਡੀ ਹੈਗੀ ਜਿਸ ਦੇ ਵਿੱਚ ਕੱਢਣ 'ਚ ਉਹਨੇ ਉਸ ਤੇ ਹੀ ਵੈਪਨ ਆਪਣਾ ਰੱਖਿਆ ਹੋਸੀ। ਉਹਨੇ ਪਹਿਲੇ ਵੀ ਰਿਕਵਰੀ ਕਰਨ ਦੇ ਉਸ ਤੇ ਫਾਇਦਾ ਉਠਾਇਆ। ਉਹਨੇ ਆਪਣਾ ਵੈਪਨ ਕੱਢ ਲਿਆ ਉਥੋਂ। ਔਰ ਉਸਨੇ ਪੁਲਿਸ ਤੇ ਫਾਇਰ ਕੀਤਾ। ਔਰ ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਉਸਦੇ ਪੈਰ ਤੇ ਲੱਤ ਤੇ ਇੱਕ ਗੋਲੀ ਲੱਗੀ ਹੈ ਉਹਨੂੰ ਇਮੀਡੀਏਟਲੀ ਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਸਪੀਟਲ ਤੋਂ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਂ ਮਿਲ ਕਰ ਰਹੇ ਹਾਂ ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਸਰ ਕਿੰਨੇ ਬੰਦੇ ਸੀਗੇ ਜੀ ਇੱਥੇ ਆਏ ਇੱਥੇ ਇੱਕ ਬੰਦਾ ਸੀਗਾ ਜੀ ਕਿਸੀ ਬਾਕੀ ਦੋ ਜੀ ਬਾਕੀ ਦੋ ਹੈਗੇ ਜੀ ਕਸ਼ੜੀ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਟੋਟਲ ਤਿੰਨੇ ਬੰਦੇ ਫੜੇ ਗਏ ਅਜੇ ਤੱਕ ਤਿੰਨੇ ਹੈ ਬਾਕੀ ਉਹ ਇਨਵੈਸਟੀਗੇਸ਼ਨ ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ ਸ਼ੀ ਇਜ਼ ਓਨ ਏ ਟਰੀ ਤੋਂ ਉਹ ਸਾਰਾ ਡਿਟੇਲ ਮੋਨੀਟਰ ਕਰ ਰਹੇ ਹਨ ਆਪਣੇ ਕੋਈ ਮੁਲਾਜ਼ਮ ਸੇਫ ਨਜ਼ਾਰੇ ਆਪਣਾ ਇੱਕ ਮੁਲਾਜ਼ਮ ਜੀ ਐਨਜੜ ਹੈ ਔਰ ਉਸ ਨੂੰ ਵੀ ਆਪਸੀ ਬੱਸੇ ਹਸਪਤਾਲ ਭੇਜਿਆ ਹੋਇਆ ਤੇ ਰਿਕਵਰੀ ਰਿਕਵਰੀ ਜੀ ਹੁਣ ਕਾਊਂਟ ਕਰਨਾ ਜੀ ਕੁਛ ਰਿਕਵਰੀ ਆਲਰੇਡੀ ਹੋ ਗਈ ਸੀ ਔਰ ਜਿਹੜੀ ਪਾਰਟ ਰਿਕਵਰੀ ਹੋ ਉੱਥੇ ਹੈਗੀ ਔਰ ਗੱਡੀ ਦੇ ਵਿੱਚ ਹੀ ਪਈ ਹੈ ਅਸੀਂ ਉਹ ਹੁਣ ਸਾਰਾ ਕੁਝ ਰਿਕਵਰ ਕਰਨਾ ਹੈ

ਕੀ ਕਰਨ ਕਰੀਏ ਸਾਡੇ ਕੋਲ ਤਾਂ ਪੇਸ਼ੈਂਟ ਪੁਲਿਸ ਪਰਸਨ ਲੈ ਕੇ ਆਏ ਨੇ ਕਿ ਉਹਨੂੰ ਇੰਜਰੀ ਹੈ ਕੋਈ ਉਹਦੇ ਪੈਰ ਤੇ ਗੰਚੌੜ ਇੰਜਰੀ ਹੈ ਜੋ ਵੀ ਦੱਸ ਰਹੇ ਨੇ ਪੇਸ਼ੈਂਟ ਸਟੇਬਲ ਹੈ ਵੈਸੇ ਠੀਕ ਹੈ ਅਸੀਂ ਅੱਗੇ ਰੈਫਰ ਕਰਾਂਗੇ ਸਿਵਲ ਹਸਪੀਟਲ ਫਤਿਹਗੜ ਸਾਹਿਬ ਫਰਦਰ ਟਰੀਟਮੈਂਟ ਲਈ ਤੇ ਜੋ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਜਿਹੜੇ ਪੁਲਿਸ ਪਰਸਨ ਨੇ ਠੀਕ ਹੈ ਜੀ ਹਾਂ ਜੀ ਉਹ ਠੀਕ ਹੈ ਥੋੜਾ ਬੀਪੀ ਉਹਨਾਂ ਦਾ ਜ਼ਿਆਦਾ ਪਰ ਵੈਸੇ ਠੀਕ ਹੈ ਹਲਕਾ ਜਿਹਾ ਡਿਸਕੰਫਰਟ ਹੈ ਵੈਸੇ ਠੀਕ ਟੋਟਲ ਦੋ ਬੰਦੇ ਆਏ ਜੀ ਹਾਂ ਜੀ ਜੁਰੂਰ ਦੋ ਬੇਸ਼ਰਾਂ ਆਏ ਨੇ ਪੁਲਿਸ ਕਸ਼ਣ ਲੈ ਕੇ ਆਏ ਨੇ ਇਕਨੋਚ ਐਮਪਲੋਈ ਨੇ ਪੁਲਿਸ ਡਿਪਾਰਟਮੈਂਟ ਦਾ ਇੱਕ ਪਬਲਿਕ ਜੂਨ ਐਸਐਸਪੀ ਨੇ ਦੱਸਿਆ ਕਿ ਸੈਲਫ ਡਿਫੈਂਸ ਖਾਤਰ ਉਹ ਨਰੇ ਬੱਲੋਂ ਲੁਟੇਰੀਆਂ ਦੇ ਉੱਤੇ ਗੋਲੀ ਚਲਾਈ ਗਈ ਉਹਨਾਂ ਨੇ ਕਿਹਾ ਕਿ ਐਨਕਾਊਂਟਰ ਦੇ ਦੌਰਾਨ ਇੱਕ ਲੁਟੇਰਾ ਜ਼ਖਮੀ ਹੋਇਆ ਹੈ ਇਸ ਦੇ ਦੋ ਸਾਥੀ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਈ ਸੀ ਤੇ ਅਗਲੀ ਜਾਂਚ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਤੋਂ ਮਨਵਿੰਦਰ ਸਿੰਘ ਜੁਵਾਨਾ ਪੰਜਾਬੀ ਲੁਕ ਚੈਨਲ